ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਆ ਵੀਰੋ? ਉਮੀਦ ਕਰਨੇ ਆ ਚੰਗੇ ਭਲੇ ਠੀਕ ਠਾਕ ਹੋਵੋਗੇ। ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਚੜ੍ਹਦੇ ਪੰਜਾਬ ਨੂੰ, ਸਾਡੇ ਲਹਿੰਦੇ ਪੰਜਾਬ ਨੂੰ ਤੇ ਸਾਡੇ ਸਾਂਝੇ ਪੰਜਾਬ ਨੂੰ ਚੜ੍ਹਦੀਕਲਾ 'ਚ ਰੱਖੇ, ਸਾਡੇ ਪੰਜਾਬੀਆਂ ਨੂੰ ਚੜ੍ਹਦੀਕਲਾ 'ਚ ਰੱਖੇ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਹੜ੍ਹ ਚੱਲ ਰਿਹਾ ਹੈ ਤੇ ਕਾਫੀ ਲੋਕਾਂ ਦਾ ਨੁਕਸਾਨ ਹੋ ਗਿਆ ਹੈ ਤੇ ਹਜੇ ਤੱਕ ਹੋ ਰਿਹਾ ਹੈ ਨੁਕਸਾਨ। ਇਹਦੇ ਨਾਲ ਨਾਲ ਹੀ ਅਸੀਂ ਮਾਸ਼ਾਅੱਲਾ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਾਂਗੇ ਜਿਹੜੇ ਇਸ ਹੜ੍ਹ ਦੇ ਵਿੱਚ ਸਾਡੇ ਪੰਜਾਬੀ ਭਰਾ ਨਿਕਲੇ ਨੇ ਬਾਹਰ ਤੇ ਨਿਕਲ ਕੇ ਆਪਣੇ ਲੋਕਾਂ ਦੀ ਮਦਦ ਕਰ ਰਹੇ ਨੇ।
ਬਿਲਕੁਲ।
ਤੇ ਮਾਸ਼ਾਅੱਲਾ ਸਾਡੇ ਚੜ੍ਹਦੇ ਪੰਜਾਬ ਵਾਲੇ ਤੇ ਸਾਰੀ ਪੂਰੀ ਇੰਡਸਟਰੀ, ਪੰਜਾਬ ਇੰਡਸਟਰੀ ਮਾਸ਼ਾਅੱਲਾ ਨਿਕਲ ਆਈ ਬਾਹਰ ਮੈਦਾਨ 'ਚ ਤੇ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਮਾਸ਼ਾਅੱਲਾ ਵੱਧ ਚੜ੍ਹ ਕੇ ਮਦਦ ਕਰ ਰਹੇ ਨੇ। ਉਹਨਾਂ ਤੇ ਇਵੇਂ ਸਮਝ ਕਰ ਲਿਆ ਕਿ ਜਿਵੇਂ ਉਹਨਾਂ ਦੇ ਆਪਣੇ ਘਰ 'ਚ ਮੁਸੀਬਤ ਆਈ ਹੁੰਦੀ ਹੈ।
ਬਿਲਕੁਲ ਸਹੀ ਗੱਲ ਹੈ।
ਬਿਲਕੁਲ ਇੱਦਾਂ ਹੀ ਆਪਣੇ ਘਰ ਵਾਂਗੂ, ਘਰ ਨੂੰ ਸਮਝ ਕੇ ਉਹ ਐਵੇਂ ਪੰਜਾਬ ਨੂੰ ਫਿਰ ਦੁਬਾਰਾ ਉਠਾਣ ਡਏ ਨੇ, ਯਾਨੀ ਕਿ ਉਹਨਾਂ ਨੇ ਆਖਿਆ
ਇੱਕ ਵੀ ਐਕਟਰ ਜਿਹੜਾ ਐਵੇਂ ਦਾ ਨਹੀਂ ਜਿਹੜਾ ਪਿੱਛੇ ਰਿਹਾ, ਮਾਸ਼ਾਅੱਲਾ ਹਰ ਬੰਦੇ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।
ਸਾਰੀ ਇੰਡਸਟਰੀ, ਪੂਰੀ ਪੰਜਾਬ ਇੰਡਸਟਰੀ ਸਮਝ ਲੈ ਉੱਠ ਕੇ ਖੜ੍ਹੀ ਹੋ ਗਈ ਹੈ ਤੇ ਪੰਜਾਬ ਦੇ ਨਾਲ ਖੜ੍ਹੀ ਹੋ ਗਈ। ਉਹਨਾਂ ਕਿਹਾ ਤੁਸੀਂ ਘਬਰਾਉਣਾ ਨਹੀਂ, ਅਸੀਂ ਇਨਸ਼ਾਅੱਲਾ ਤੁਹਾਨੂੰ ਜਿਵੇਂ ਤੁਹਾਡਾ ਜ਼ਿੰਦਗੀ ਰੋਜ਼ਗਾਰ, ਯਾਨੀ ਕਿ ਜ਼ਿੰਦਗੀ ਦਾ ਗੁਜ਼ਰ ਬਸਰ ਹੋ ਰਿਹਾ ਸੀ, ਇਨਸ਼ਾਅੱਲਾ ਉਸੇ ਹੀ ਸਟੇਜ ਤੇ ਤੁਹਾਨੂੰ ਲਿਆ ਕੇ ਅਸੀਂ ਫਿਰ ਅਸੀਂ ਪਿੱਛੇ ਹਟਾਂਗੇ। ਤੁਹਾਨੂੰ ਅਸੀਂ ਯਾਨੀ ਕਿ ਛੱਡਦੇ ਨਹੀਂ ਜਿੰਨੀ ਦੇਰ ਤੱਕ ਤੁਸੀਂ ਆਪਣੇ ਉਸੇ ਮੁਕਾਮ ਤੇ ਨਹੀਂ ਆ ਜਾਂਦੇ, ਉਸੇ ਸਟੇਜ ਜਿੱਥੇ ਤੁਹਾਡੀ ਜ਼ਿੰਦਗੀ ਚੱਲ ਰਹੀ ਸੀ। ਤੇ ਬਾਕੀ ਦੋਸਤੋ, ਮਾਸ਼ਾਅੱਲਾ ਕੁਝ ਲੋਕ ਉੱਥੇ ਯਕੀਨ ਕਰਕੇ ਜਾਣ, ਅੱਜ ਜਿਹੜੀ ਵੀਡੀਓ ਆਈ ਉਹਦੇ ਵਿੱਚ ਦਿਖਾਉਂਦੇ ਨੇ ਕਿ ਜਿਹਦਾ ਆਪਣਾ ਨੁਕਸਾਨ ਹੋਇਆ ਨਾ, ਉਹ ਆਪਣਾ ਨੁਕਸਾਨ ਭੁੱਲ ਕੇ ਵੀ ਲੋਕਾਂ ਦੀ ਮਦਦ ਕਰ ਰਿਹਾ। ਤੇ ਬੜੇ ਉੱਥੇ ਲੋਕਾਂ ਦਾ ਹੌਸਲਾ ਮਾਸ਼ਾਅੱਲਾ ਬੜਾ, ਦਰਿਆ ਦਿਲ ਬੰਦੇ ਨੇ ਮਾਸ਼ਾਅੱਲਾ ਪੰਜਾਬੀ। ਮੈਂ ਕਹਿੰਦਾ ਕਿ ਯਕੀਨ ਮੰਨੋ ਕਿ ਬੰਦੇ ਨੂੰ ਵੇਖ ਕੇ ਆਪਣੇ ਆਪ ਤੇ ਰਸ਼ਕ ਹੁੰਦਾ ਕਿ ਯਾਰ ਅਸੀਂ ਪੰਜਾਬੀ ਹਾਂ ਤੇ ਇਹ ਵੀ ਸਾਡੇ ਭਰਾ ਪੰਜਾਬੀ ਨੇ ਤੇ ਦੇਖ ਕੇ ਲੈ ਵੀ ਕਿੰਨਾ ਵੱਡਾ ਦਿਲ ਹੈ ਇਹਨਾਂ ਦਾ, ਸਮੁੰਦਰ ਜਿੱਡਾ ਦਿਲ ਹੈ। ਯਕੀਨ ਕਰਕੇ ਜਾਣ ਵੀ ਜਿਨ੍ਹਾਂ ਦਾ ਆਪਣਾ ਹੁਣ ਜਿਹਦੀ ਵੀਡੀਓ ਹੈ ਉਸ ਭਾਈ ਦਾ ਆਪਣਾ ਜਿਹੜਾ ਝੋਨਾ ਨਾ, ਝੋਨਾ ਬੀਜਿਆ ਉੱਧਰ, ਝੋਨਾ ਸਾਰਾ ਤਬਾਹ ਹੋ ਗਿਆ, ਠੀਕ ਹੈ, ਤੇ ਉਹ ਦਿਨ ਰਾਤ ਸੈਲਾਬ ਵਾਲਿਆਂ ਦੀ ਮਦਦ ਕਰ ਰਿਹਾ, ਦਿਨ ਰਾਤ। ਤੇ ਚਲੋ ਜੀ, ਵੀਡੀਓ ਆਈ ਹੈ ਆਪਾਂ ਨੂੰ ਚੜ੍ਹਦੇ ਪੰਜਾਬ ਤੋਂ ਇੱਕ ਵੀਰੇ ਨੇ ਭੇਜੀ ਹੈ, ਵੇਖਨੇ ਆਂ ਤੇ ਫੇਰ ਕਰਨੇ ਆ ਆਪਣੇ ਵਿਚਾਰ ਸਾਂਝੇ। ਅੱਖਰ ਚੈਨਲ ਦੀ ਤਰਫੋਂ ਆਈ ਹੈ ਜੀ, ਤੇ ਚਲੋ ਵੀਡੀਓ ਵੇਖਨੇ ਆਂ।
ਤਾਂ ਤੈਨੂੰ ਕਦੇ ਕਦੇ ਐਂ ਨਹੀਂ ਕੋਈ ਡਰ ਨਹੀਂ ਲੱਗਦਾ ਕਦੇ?
ਕੋਈ ਫਰਕ ਨਹੀਂ।
ਕਿਉਂ?
ਪਾਣੀ 2023 ਚ ਵੀ ਤਾਂ ਆਇਆ ਸੀ ਤੇ ਹੁਣ ਵੀ ਆ ਗਿਆ।
ਹੁਣ ਪੜ੍ਹਦੀ ਹੁੰਦੀ ਆ ਕਿ ਘਰੇ ਕੰਮ ਕਰਾਉਂਦੀ?
ਨਹੀਂ, ਪੜ੍ਹਦੀ ਆ, ਨਾਲ ਮੰਮੀ ਨਾਲ ਵੀ ਹੈਲਪ ਕਰਾਈ ਦੀ ਆ ਤੇ ਕੰਮ ਵੀ ਘਰ ਦਾ ਕਰੀਦਾ ਵਾ ਤੇ ਪੜ੍ਹੀਦਾ ਵੀ ਆ। ਆਨਲਾਈਨ ਕਲਾਸਾਂ ਲੱਗਦੀਆਂ ਓਦਾਂ।
ਅੱਛਾ, ਆਨਲਾਈਨ ਪੜ੍ਹ ਲੈਂਦੇ ਹੋ?
ਹਾਂਜੀ।
ਮੋਬਾਈਲ ਤੇ?
ਹਾਂਜੀ। ਫੋਨ ਤਾਂ ਮੇਰਾ ਭਰਾ ਦੇਖਣ ਲਈ ਦਿੰਦਾ ਨਹੀਂ, ਉਹ ਸਿਰਫ ਕੰਮ ਕਰਨ ਲਈ ਦਿੰਦਾ। ਕਹਿੰਦਾ ਕੁੜੀਆਂ ਦੀਆਂ ਅੱਖਾਂ ਨਿਕਲ ਜਾਊਗੀਆਂ, ਤੁਸੀਂ ਨਿਗਾਹ ਘਟ ਜਾਊਗੀ। ਮੈਂ ਕਿਹਾ ਨਹੀਂ ਕੋਈ ਨਾ, ਚੱਲ ਤੂੰ ਮੈਨੂੰ ਕੰਮ ਲਈ ਦੇ ਦੇ, ਇੰਨਾ ਹੀ ਵਾਧੂ ਸ਼ੁਕਰ ਤੇਰਾ।
ਤੇ ਦੋਨੇ ਤੂੰ ਆਪਦੇ ਚਾਚੇ ਨਾਲ ਕੰਮ ਕਰਾਉਣ ਜਾਇਆ ਕਰੇ ਤਾਂ ਸਾਰਾ ਦਿਨ ਕੰਮ ਕਰਾਈ ਜਾਂਦਾ ਉੱਥੇ ਲੋਕਾਂ ਦੀ ਸੇਵਾ।
ਉਹ ਉੱਥੇ ਤੇ ਕਰਾਉਂਦਾ, ਸੇਵਾ ਤਾਂ ਕਰਦਾ, ਵਾਧੂ ਕਰਦਾ ਸੇਵਾ। ਸੌਂਦਾ ਤੇ 1 ਘੰਟਾ ਜਾਂ ਅੱਧਾ ਘੰਟਾ ਸੌਣਾ ਵਾ, ਸਾਰੀ ਦਿਹਾੜੀ ਸੇਵਾ 'ਚ ਲੱਗਦਾ ਵਾ। ਸੇਵਾ ਬਹੁਤ ਕਰਦਾ ਚਾਚਾ ਮੇਰਾ।
ਕਿੰਨੇ ਵਜੇ ਉੱਠਦਾ ਬਾਈ?
ਬਾਈ, ਮੈਂ ਸੌਂਦਾ ਨਹੀਂ।
ਸੌਂਦਾ ਹੀ ਨਹੀਂ?
ਮੈਂ ਵੱਧ ਤੋਂ ਵੱਧ ਇਹ ਕੀਤਾ ਵੀ 3 ਵਜੇ ਤੇ 3:30 ਵਜੇ ਸੌਣਾ ਤੇ 4:30 ਵਜੇ ਮੈਂ ਉੱਠ ਪੈਣਾ। ਫਿਰ 4:30 ਉੱਠ ਕੇ ਚਾਹ ਪਾਣੀ ਬਣਾਉਣਾ ਤੇ ਜਿਹੜੇ ਟੈਂਟ ਲੱਗੇ ਆਪਣੇ ਭੈਣ ਭਰਾ ਟਰਾਲੀਆਂ ਲੈ ਕੇ ਰਾਸ਼ਨ ਦੀਆਂ ਆਏ ਆ, ਉਹਨਾਂ ਚਾਹ ਪਾਣੀ ਪਿਆ ਕੇ ਆਉਣਾ ਪੈਂਦਾ ਜਾ ਕੇ।
ਝੋਨਾ ਕਿੰਨਾ ਡੁੱਬਿਆ ਤੇਰਾ ਬਾਈ?
ਝੋਨਾ ਮੇਰਾ ਡੁੱਬਿਆ ਵੀ 15 ਕਿੱਲੇ।
15 ਕਿੱਲੇ ਝੋਨਾ ਡੁੱਬ ਗਿਆ ਜਮਾਂ, ਬਚਣ ਦੀ ਕੋਈ ਆਸ ਹੈਗੀ ਉਹਦੀ?
ਨਹੀਂ, ਕੋਈ ਆਸ ਨਹੀਂ।
ਮਨ ਨਹੀਂ ਦੁਖੀ ਹੋਇਆ ਜਦੋਂ ਆਹ?
ਨਹੀਂ, ਕੋਈ ਮਨ ਦੁਖੀ ਨਹੀਂ। ਹੁਣ ਸਭ ਕੀ ਜੋ ਪਰਮੇਸ਼ਰ ਨੂੰ ਚੰਗਾ ਲੱਗਾ ਉਹਨੇ ਕੀਤਾ। ਬਸ ਇਹਨੇ ਵੀ ਆ ਜੀਆ ਜੰਤ ਮਾਲ ਡੰਗਰ ਦੀ ਕਿਰਪਾ ਹੋ ਗਈ ਆ, ਸਹੀ ਸਲਾਮਤ ਆ। ਇਹ ਤੇ ਖੇਤੀਬਾੜੀ ਤਾਂ ਆਉਂਦੀ ਜਾਂਦੀ ਸੀ ਸੰਸਾਰ ਤੇ।
ਇਹ ਬੰਦਾ ਕੀ ਕਰਦਾ ਇੱਥੇ ਰਾਤ ਨੂੰ ਨਾ, ਜਿੱਥੇ ਪੋਸੀਬਲ ਹੈਗਾ ਖੰਭੇ ਨਹੀਂ ਡਿੱਗੇ ਉੱਥੇ ਉਹ ਲਾਈਟ ਛੱਡਦੇ ਆ, ਕਿਸੇ ਦੀ ਲਾਈਟ ਖਰਾਬ ਹੋ ਜੇ ਇਹ ਬੰਦਾ ਠੀਕ ਕਰ ਦਿੰਦਾ। ਕਰੰਟ ਤੋਂ ਕਿਉਂ ਇੰਨਾ ਮੋਹ ਕਿਉਂ ਆ ਕਰੰਟ ਦਾ ਇੰਨਾ?
ਮੈਂ ਜੀ ਆਪਾਂ ਨੂੰ ਤਜਰਬਾ ਹੋਇਆ ਸੀ ਜੀ ਦਾ। ਆਪਾਂ ਗਿੱਜਾ ਆਪਾਂ ਡਰੀਦਾ ਜੀ ਨਹੀਂ, ਜਿੰਨਾ ਚਿਰ ਦਾਣਾ ਪਾਣੀ ਕਰਮਾਂ 'ਚ ਓਨਾ ਚਿਰ ਛਕਣਾ, ਨਾ ਆਪਾਂ ਦਿਨ ਦਾ ਨਾ ਰਾਤ ਦਾ, ਭਾਵੇਂ ਹੱਥ ਮਰੋੜ ਦਿੱਤਾ ਨਾ ਮਰੋੜ ਦੀਏ।
ਕਿ ਲੋਕ ਉਹ ਵੀ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਭ ਕੁਝ ਗਿਆ, ਠੀਕ ਆ, ਉਹ ਵੀ ਸੱਚ ਆ, ਸੱਚ ਆ। ਪਰ ਯਾਰ ਆਹ ਵੀ ਤਾਂ ਸੂਰਮੇ ਹੈਗੇ ਆ ਨਾ ਜਿਹੜੇ ਕਹਿੰਦੇ ਕੋਈ ਨਹੀਂ ਬਾਈ, ਐਤਕੀ ਤਾਂ ਝੱਟ ਦੇਖਾਂਗੇ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਬਹੁਤ ਕਹਾਣੀਆਂ ਤੁਹਾਨੂੰ ਹੜ੍ਹਾਂ ਦੇ ਵਿੱਚ ਇਹੋ ਜਿਹੀਆਂ ਮਿਲਦੀਆਂ ਜਿਨ੍ਹਾਂ ਨੂੰ ਦੇਖ ਕੇ ਤੁਹਾਡਾ ਜੀ ਕਰਦਾ ਕਿ ਵਾਹ ਬਾਈ, ਧੰਨ ਹੋ ਤੁਸੀਂ, ਧੰਨ ਹੋ ਤੁਹਾਡੇ ਜਿਗਰੇ। ਇਹ ਭਰਾ ਜਰਨੈਲ ਸਿੰਘ ਇੱਕ ਐਸਾ ਹੀ ਹੀਰਾ ਬੰਦਾ ਮਿਲਿਆ ਮੈਨੂੰ ਇਸੇ ਹੜ੍ਹਾਂ ਦੇ ਵਿੱਚ। ਬਾਈ ਬਾਊਪੁਰ ਚ ਰਹਿੰਦੇ ਆ, ਬਾਊਪੁਰ ਪਿੰਡ ਚ, ਹਨਾ? ਤੇ ਬਾਈ ਦਾ ਆਪਦਾ ਝੋਨਾ ਡੁੱਬਿਆ ਹੋਇਆ ਇੱਥੇ ਕਿਉਂਕਿ ਹੜ੍ਹ ਆ ਗਏ। ਪਰ ਬਾਈ ਨੇ ਦੋ ਚੀਜ਼ਾਂ ਸੀ, ਇਹ ਬੰਦਾ ਕੀ ਕਰ ਸਕਦਾ ਸੀ? ਇੱਕ ਤਾਂ ਵਿਚਾਰਾ ਬਣ ਸਕਦਾ ਸੀ, ਮਦਦ ਹੋ ਜਾਂਦੀ, ਪਰ ਇਹ ਬੰਦੇ ਨੇ ਇਦੂੰ ਗਾਂਹ ਵਾਲਾ ਰਸਤਾ ਚੁਣਿਆ। ਇਹਨੇ ਕੀ ਸੋਚਿਆ ਵੀ ਨਹੀਂ, ਮੈਂ ਹੋਰ ਲੋਕਾਂ ਦੀ ਮਦਦ ਕਰਾਂ। ਬਾਈ, ਤੜਕੇ ਕਿੰਨੇ ਵਜੇ ਉੱਠਦਾ ਬਾਈ?
ਬਾਈ ਜੀ, ਮੈਂ ਸੌਂਦਾ ਨਹੀਂ।
ਸੌਂਦਾ ਹੀ ਨਹੀਂ?
ਨਹੀਂ ਜੀ, ਮੈਂ ਵੱਧ ਤੋਂ ਵੱਧ ਇਹ ਕੀਤਾ ਵੀ 3 ਵਜੇ ਤੇ 3:30 ਵਜੇ ਸੌਣਾ ਤੇ 4:30 ਵਜੇ ਮੈਂ ਉੱਠ ਪੈਣਾ। ਫਿਰ 4:30 ਉੱਠ ਕੇ ਚਾਹ ਪਾਣੀ ਬਣਾਉਣਾ ਤੇ ਜਿਹੜੇ ਟੈਂਟ ਲੱਗੇ ਆਪਣੇ ਭੈਣ ਭਰਾ ਟਰਾਲੀਆਂ ਲੈ ਕੇ ਰਾਸ਼ਨ ਦੀਆਂ ਆਏ ਆ, ਉਹਨਾਂ ਚਾਹ ਪਾਣੀ ਪਿਆ ਕੇ ਆਉਣਾ ਪਹਿਲਾਂ ਜਾ ਕੇ। ਫਿਰ ਦੁਬਾਰੇ ਗੇੜਾ ਆਉਣਾ, ਫਿਰ ਮਹਾਂਪੁਰਖ ਪ੍ਰਸ਼ਾਦਾ ਲੈ ਕੇ ਸਾਡੇ ਆ ਜਾਂਦੇ ਜੀ, ਮੈਂ ਉਹਨਾਂ ਵਾਸਤੇ ਚਾਹ ਪਾਣੀ ਲੈ ਕੇ ਜਾਣਾ ਜੀ।
ਠੀਕ ਹੈ।
ਫਿਰ ਮੈਂ ਸਮਾਨ ਲੱਦ ਕੇ ਪ੍ਰਸ਼ਾਦਾ ਪਾਣੀ ਤੇ ਪਿੰਡਾਂ 'ਚ ਘਰ ਘਰ ਪਹੁੰਚਾਉਣਾ ਜੀ।
ਠੀਕ ਹੈ।
ਹਾਂਜੀ, ਇਹ ਮੇਰੀ ਸੇਵਾ ਵਾ।
ਝੋਨਾ ਕਿੰਨਾ ਡੁੱਬਿਆ ਤੇਰਾ ਬਾਈ?
ਝੋਨਾ ਮੇਰਾ ਡੁੱਬਿਆ ਵੀ 15 ਕਿੱਲੇ।
15 ਕਿੱਲੇ ਝੋਨਾ ਡੁੱਬ ਗਿਆ ਜਮਾਂ, ਬਚਣ ਦੀ ਕੋਈ ਆਸ ਹੈਗੀ ਉਹਦੀ?
ਨਹੀਂ, ਕੋਈ ਆਸ ਨਹੀਂ। ਗਾੜੀ ਕਣਕ ਬੀਜਣ ਦੀ ਆਸ ਨਹੀਂ।
ਕਿੱਥੇ ਖੇਤ ਸੀ ਤੇਰਾ ਵੀਰੇ?
ਹਾਂਜੀ?
ਖੇਤ ਕਿੱਥੇ ਆ ਤੇਰਾ?
ਖੇਤ ਆਪਣੇ ਉੱਧਰ ਸੀ, ਜਦੋਂ ਅਗਨਬੋਰਡ ਵਿੱਚ ਦੀ ਜਾਂਦੇ ਜੀ।
ਜਿੱਥੇ ਅਗਨ ਬੋਟ ਵਿੱਚ ਦੀ ਲੰਘਦੇ ਆ।
ਜਾਂਦੇ ਜੀ, ਆਪਣੇ ਖੇਤ ਵਿੱਚ ਦੀ ਜਾਂਦੇ ਜੀ ਅਗਨਬੋਰਡ।
من نہیں دکھی ہویا جدوں آہ
نہیں، کوئی من دکھی نہیں۔ ہن سب کی جو پرمیشر نوں چنگا لگا، اوہنے کیتا۔ بس اینے وی آ، جیا جنت مال ڈنگر دی کرپا ہو گئی آ، صحیح سلامت آ۔ ایہہ تے کھیتی باڑی تاں آؤندی جاندی رہندی سنسار تے۔ ایہدا سانوں کوئی فرق نہیں، جیا جنت مال ڈنگر ایہہ نہیں دوبارے لبھنا۔ تے کھیتیاں اج نہیں تے ہور 6 مہینیاں نوں آ جان گیاں، ہور سال بعد آ جان گیاں۔
ایہہ تاں سرکل آ، چلی جانا۔
ویکھ لو کنا حوصلہ اے لوکاں دا، ہیں۔ تے اوہنے کہیا، تینوں کوئی افسوس نہیں؟ اوہنے کہیا، نہیں، کوئی افسوس نہیں، جو رب نے چاہیا، جو رب نے کیتا، بہتر کیتا۔ کہ رب دی رضا چ راضی رہن والے بندے نیں، ہیں۔ تے اپنا نقصان ہون دے باوجود وی ویکھ لے لوکاں دی خدمت کردا پھردا۔ کہندا 1 گھنٹہ سونا صرف، میں 3:30 وجے سونا تے 4:30 وجے فیر اٹھ پینا۔ تے ایہہ اوہناں لوکاں نوں جیہڑے ایتھے آئے ہوندے آ نا کیمپ لا کے، یعنی کہ راشن روشن لے کے، ہاں، اوہناں دا ناشتہ نوشتہ لے کے جاندا، اوہناں وچاریاں نوں کردا، کوئی سیلاب والیاں توں کسے نوں ریسکیو کرنا پیندا، کیونکہ اوہ بوٹ جیہڑی اے، بوٹ اچھے طریقے نال چلا لیندا نا۔
بڑے حوصلے دی گل اے تے اوہ اینا کچھ کر رہے نیں، اینا نقصان ہون دے باوجود تے بڑا حوصلہ اے اوہناں وچ تے بڑے دلیر بندے نیں اوہ۔
ایداں ای بالکل۔ ویہنے آں ویڈیو۔
دنیا داری چلی جانا۔ ایہہ سڑک وڈ وڈیرے ایداں چلدی کہ اگانہہ ساڈی پیڑھی وی ایداں چلدی جانی اے۔
توں کی کم کردے او، کھیتی باڑی کہ کلی کھیتی باڑی؟
نہیں جی، میں کھیتی باڑی کردا، میں ڈیزل مکینیکل دا کم وی کردا۔ تے مشیناں جی، بجلی دا وی میں کم کردا، ویلڈر دا وی کم کردا۔
مشیناں ریپیئر کر لیندے او؟ ہڑھ آ، ارش ماڑا آ جاؤ، تھوڑا دکھایو۔ آہ پانی دے بھرے وے آ سارے آسے پاسے، تہانوں جتھے دسدا نا، پانی دسدا۔ ایہہ ہن تاں گھٹیا 3 فٹ۔ ایہہ پانی ایتھوں تک سی جتھے اسیں پھردے آں۔
ہاں جی، ایتھوں گانہہ جی۔
ایتھوں نا گانہہ تک سیگا۔ آ جا۔
کھلوتے ایتھے وی۔ ہاں۔ 1.5 فٹ پانی سی۔
ایتھے 1.5 1.5 فٹ ہے نا، ایتھے پانی سی۔ ایہہ بندہ کی کردا، ایتھے رات نوں نا جتھے پاسیبل ہیگا، کھمبے نہیں ڈگے، اوتھے اوہ لائٹ چھڈدے آ۔ کسے دی لائٹ خراب ہو جے، ایہہ بندہ ٹھیک کر دیندا۔ کرنٹ توں کیوں اینا موہ کیوں آ کرنٹ دا اینا؟
میں جی، آپاں نوں تجربہ ہویا سی چیز دا۔ آپاں کہ آپاں ڈری دا جی نہیں، جنا چر دانا پانی کرماں چ، اونا چر چھکنا۔ نہ آپاں دن دا نہ رات دا، بھاویں ہتھ نال مروڑ دتا، مروڑ دئیے۔
تیری گوبھی دی پنیری دا کی بنیا بائی؟
کوئی نہیں، جو کرماں چ ہوندی رہ، نہیں کرماں چ کوئی چکر نہیں۔
نہیں، ایتھے تاں پانی وی نہیں آیا۔
آ گیا جی پانی ٹپ۔
اچھا، ایتھے آ گیا سی، فیر تاں مجبوری آ۔ میں کہیا کتے ایتھے پانی وی نہیں آیا، میں دھیان ای نہیں دے سکے۔
ٹپ گیا سی پانی پورا دے۔
اوکے، آہ توڑی کیہدی آ؟
ایہہ توڑی اک لاگے گھراں دی لوائی سی، تھاں سکا سی، لاگے بھین بھرا لے جان گے۔
ڈنگر وچھا رکھیا؟
ہاں، ڈنگر وچھا رکھیا۔
آ جا۔
گاواں اپنیاں۔
ہاں۔ کنا ددھ ویچدا روز؟
نہیں جی۔
آپ ای پی جانا؟
2-3 کلو ددھ ہوندا، باقی ایہدے فنڈر ای آ۔ ہاں۔ اوہ تاں مجھاں بجھیاں ہوئیاں۔ اچھا۔ ہاں جی۔
نا صحیح آ۔
ہاں جی۔
تے ہن مینوں ایہہ دس، فیر میں اوہی گل پچھدا یار، تے آپدا ہن اگے کی بنو ایتھے لوکاں دا؟ لوک
کچھ نہیں بننا۔ بس اکو ای گل نہیں، جنا چر دانا پانا کرم ملی جانا، سانوں کسے چیز دی چنتا نہیں ماسا وی۔
تینوں گھبراہٹ نہیں ہوندی یار؟
نہ، بالکل نہیں جی۔ ساڈے گھر پہلی واری ہویا۔ ساڈے 19 چ وی پانی آیا سی، 21 چ وی پانی آیا گا، 23 ਚ وی پانی آیا گا، 88 ਚ وی آیا، 84 ਚ وی آیا۔ اسیں اوہ رل چکے ہاں جی اس چیز نال۔
ਹੁਣ ਬਸ ਆਈਂ ਆ ਵੀ ਬਸ ਝੁੱਟ ਦੇਖਣਾ ਹੀ ਆ।
ਹਾਂ, ਵੇਖਣਾ ਹੀ, ਕੋਈ ਚੱਕਰ ਨਹੀਂ ਜੀ। ਸਾਨੂੰ ਇਹ ਚੀਜ਼ ਦਾ ਕੋਈ ਨਹੀਂ ਕਿ ਕਈਆਂ ਨੂੰ ਹੁੰਦਾ ਵੀ ਅੱਧਾ ਕਿੱਲਾ ਗੋਭੀ ਮਰ ਗਈ ਜਾਂ ਕਣਕ ਮਰ ਗਈ ਜੀ, ਅਸੀਂ 10 ਸਾਲ ਪਿੱਛੇ ਚੱਲ ਗਿਆ। ਬਹੁਤ ਪਿੱਛੇ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ।
ਉਹ ਬਾਈ ਕਬੀਲਦਾਰ ਬੰਦਾ। ਇਹ ਬੇਟੀ ਹੈ?
ਨਹੀਂ, ਇਹ ਭਤੀਜੀ ਮੇਰੀ।
ਇਹ ਭਤੀਜੀ ਹੈ। ਕਿੰਨਵੀਂ ਚ ਪੜ੍ਹਦੀ ਹੈ ਕੁੜੀਏ? 7th ਚ। ਮੈਂ ਕਿਤੇ ਤਾਂ 7ਵੀਂ ਚ ਪੜ੍ਹਦੀ ਹੋਏਗੀ। ਹੈਂ? ਜਿਹੜਾ 7th ਚ ਪੜ੍ਹਦੀ ਹੈ ਬਾਈ। ਅੱਛਾ, ਕਿਹੜੇ ਸਕੂਲ ਚ?
ਮੈਂ ਸਰਕਾਰੀ ਪੜ੍ਹਦੀ ਹਾਂ।
ਕਿੱਥੇ?
ਆ ਇੱਥੇ ਲੱਖ ਵਰਿਆਂ ਸਕੂਲ ਆ।
ਉਹ ਕਿੱਥੇ ਆ, ਕਿੰਨੀ ਕੁ ਦੂਰ ਆ?
ਆ ਲੱਖ ਵਰਿਆਂ ਹੀ ਆ।
ਲੱਖ ਫਿਰ ਪਿੰਡ?
2-2.5 ਕਿਲੋਮੀਟਰ ਦੇ।
ਅੱਛਾ, ਇੱਕ ਤੁਹਾਡਾ ਇੱਧਰ ਵੀ ਸਕੂਲ ਵੀ ਡੁੱਬਿਆ ਪਿਆ, ਉਹ ਕਿਹੜਾ ਸਕੂਲ ਹੈ ਜੀ?
ਉਹ ਬਾਹੂਪੁਰ ਸਕੂਲ।
ਉਹ ਬਾਹੂਪੁਰ।
ਹਾਂਜੀ।
ਠੀਕ ਆ।
ਹਾਂਜੀ।
ਉੱਥੇ ਪੜ੍ਹਾਈ ਜ਼ਿਆਦਾ ਵਧੀਆ?
ਨਹੀਂ ਹੈਗੀ, ਉੱਥੇ ਵੀ ਸਹੀ ਆ ਪੜ੍ਹਾਈ।
ਹਾਂ।
ਤੇ ਘਰ ਦੇ ਕਹਿੰਦੇ ਤੈਨੂੰ ਇੱਥੇ ਲਾਉਣਾ, ਤੇ ਮੈਂ ਜਿੱਥੇ ਮਰਜ਼ੀ ਲਾ ਲਓ ਮੈਨੂੰ।
ਅੱਛਾ।
ਮਨਜ਼ੂਰ ਆ।
ਉਹ ਪਾਣੀ ਇੰਨਾ, ਤਾਂ ਤੈਨੂੰ ਕਦੇ ਕਦੇ ਆਏਂ ਨਹੀਂ, ਕੋਈ ਡਰ ਨਹੀਂ ਲੱਗਦਾ ਕਦੇ ਪਾਣੀ?
ਨਹੀਂ, ਕੋਈ ਫਰਕ ਨਹੀਂ।
ਕਿਉਂ?
ਪਾਣੀ 2023 ਚ ਵੀ ਤਾਂ ਆਇਆ ਹੀ ਸੀ ਤੇ ਹੁਣ ਵੀ ਆ ਗਿਆ।
ਲੈ ਤੂੰ ਅੱਡ ਹੁਣ ਇਹਦੇ ਨਾਲ ਅੱਡ ਕਰ।
ਹਾਂਜੀ। ਮੈਂ ਉਦੋਂ ਹੈਗੀ ਸੀ, ਮੈਂ ਮਤਲਬ ਕਿ ਉਹ 10 ਸਾਲਾਂ ਦੀ ਹੈਗੀ ਸੀ।
ਅੱਛਾ।
ਹਾਂਜੀ, ਹੁਣ 12 ਦੀ ਆ।
ਤੇ ਫਸਲਾਂ ਇੰਨੀਆਂ ਖਰਾਬ ਹੋ ਗਈਆਂ, ਸਾਰਾ ਕੁਝ ਹੋ ਗਿਆ ਫਿਰ?
ਫੇਰ ਫਸਲਾਂ, ਸਕੂਲਾਂ ਦਾ ਵੀ ਔਖਾ ਹੋ ਗਿਆ। ਤੇ ਪਹਿਲਾਂ 2-3 ਦਿਨ ਚਾਚੂ ਛੱਡ ਕੇ ਆਇਆ ਸੀ ਤੇ ਫੇਰ ਪਾਣੀ ਜ਼ਿਆਦਾ ਆ ਗਿਆ, ਗੇਟਾਂ ਤੱਕ ਆ ਗਿਆ ਸੀ। ਤੇ ਮੰਮੀ ਕਹਿੰਦੀ 2-3 ਦਿਨ ਰੁਕ ਕੇ ਚੱਲ ਜਾ।
ਅੱਛਾ।
ਹਾਂਜੀ।
ਹੁਸ਼ਿਆਰ ਆ ਤੂੰ ਪੜ੍ਹਾਈ 'ਚ?
ਹਾਂਜੀ।
ਉਹ ਤਾਂ ਪਤਾ, ਕੁੜੀਆਂ ਹੁਸ਼ਿਆਰ ਹੀ ਹੁੰਦੀਆਂ ਭਰਾਵੋ। ਇੱਥੇ ਮੁੰਡਿਆਂ ਦੀਆਂ ਬ੍ਰੇਕਾਂ ਲੱਗੀਆਂ ਰਹਿੰਦੀਆਂ ਵਿਚਾਰਿਆਂ ਦੀਆਂ। ਆਹ ਦੇਖੋ। ਅੱਛਾ, ਫਿਰ ਘਰੇ ਵੀ ਕੰਮ ਆ ਹੋਣਾ ਤਾਂ ਇੱਥੇ ਘਰੇ ਆ, ਤੂੰ ਫ੍ਰੀ ਆ ਹੁਣ, ਪੜ੍ਹਦੀ ਹੁੰਦੀ ਆ ਕਿ ਘਰੇ ਕੰਮ ਕਰਾਉਣੀ?
ਨਹੀਂ, ਪੜ੍ਹਦੀ ਆ, ਨਾਲੇ ਮੰਮੀ ਨਾਲ ਵੀ ਹੈਲਪ ਕਰਾਈ ਦੀ ਆ ਤੇ ਕੰਮ ਵੀ ਘਰ ਦਾ ਕਰੀਦਾ ਵਾ ਤੇ ਪੜ੍ਹੀਦਾ ਵੀ ਆ। ਆਨਲਾਈਨ ਕਲਾਸਾਂ ਲੱਗਦੀਆਂ ਉੱਦਾਂ।
ਅੱਛਾ, ਆਨਲਾਈਨ ਪੜ੍ਹ ਲੈਂਦੇ ਹੋ?
ਹਾਂਜੀ।
ਮੋਬਾਈਲ ਤੇ?
ਹਾਂਜੀ।
ਮੋਬਾਈਲ ਤਾਂ ਯੂਟਿਊਬ ਦੇਖਣ ਵਾਸਤੇ ਹੁੰਦਾ।
ਨਹੀਂ ਨਹੀਂ, ਕੰਮ ਵੀ ਕਰੀਦਾ। ਫੋਨ ਤਾਂ ਮੇਰਾ ਭਰਾ ਦੇਖਣ ਲਈ ਦਿੰਦਾ ਨਹੀਂ, ਉਹ ਸਿਰਫ ਕੰਮ ਕਰਨ ਲਈ ਦਿੰਦਾ। ਕਹਿੰਦਾ ਕੁੜੀਆਂ ਦੀਆਂ ਅੱਖਾਂ ਨਿਕਲ ਜਾਊਗੀਆਂ, ਤੁਸੀਂ ਨਿਗਾਹ ਘਟ ਜਾਊਗੀ। ਮੈਂ ਕਿਹਾ ਨਹੀਂ ਕੋਈ ਨਾ, ਚੱਲ ਤੂੰ ਮੈਨੂੰ ਕੰਮ ਲਈ ਦੇ ਦੇ, ਇੰਨਾ ਹੀ ਵਾਧੂ ਸ਼ੁਕਰ ਤੇਰਾ।
ਜਵਾਕ ਯਾਰ, ਕਿੰਨੇ ਹੌਸਲੇ ਵਾਲੇ ਯਾਰ, ਕਿੰਨੇ।
ਹਾਂਜੀ। ਨਹੀਂ ਪੀਣੀ ਬਣਾ।
ਤੇ ਨਹੀਂ ਚਾਹ ਬਾਈ ਕੋਈ, ਉਹ ਯਾਰ ਬਾਈ ਕੋਈ ਗੱਲ ਨਹੀਂ, ਚਾਹ ਨਹੀਂ ਪੀ ਯਾਰ।
2 ਮਿੰਟ ਤੱਕ।
ਉਹ ਇਹ ਵੀ ਦੇਖ ਲਓ, ਉਹ ਬਾਈ ਲੰਘ ਕੇ ਗਿਆ, ਇਹਨਾਂ ਦੇ ਖੇਤ ਡੁੱਬੇ ਵੇ ਆ, ਉਹ ਬਾਈ ਸਾਨੂੰ ਕਹਿੰਦਾ ਚਾਹ ਪੀਣੀ ਆ, ਪਿਆਉਣੇ ਆ, ਚਾਹ ਧਰਦੇ ਆ। ਯਾਰ ਠੀਕ ਆ ਬਾਈ, ਧੰਨ ਆ ਇਹ ਲੋਕ। ਤੂੰ ਵੀ ਬਣਾ ਲੈਨੀ ਆ ਚਾਹ?
ਹਾਂਜੀ।
ਅੱਛਾ।
ਹਾਂਜੀ।
ਸਵਾਦ ਬਣਾ ਲੈਨੀ ਆ?
ਸਵਾਦ ਬਣਾ ਲਈ ਦੀ ਆ।
ਹੁਣ ਕੋਈ ਚਾਹ ਬਣਾ ਕੇ, ਕੌਫੀ ਵੀ ਨਹੀਂ, ਚਾਹ ਵੀ ਬਣਾ ਕੇ ਦੋ ਤਾਂ।
ਅੱਛਾ।
ਹਾਂਜੀ।
ਤੁਸੀਂ ਦੋਨੇ, ਤੂੰ ਆਵਦੇ ਚਾਚੇ ਨਾਲ ਕੰਮ ਕਰਾਉਣ ਜਾਇਆ ਕਰੇ ਤਾਂ ਸਾਰਾ ਦਿਨ ਕੰਮ ਕਰਾਈ ਜਾਂਦਾ ਉੱਥੇ ਲੋਕਾਂ ਦੀ ਸੇਵਾ।
ਉਹ ਉੱਥੇ ਤੇ ਕਰਾਉਂਦਾ, ਸੇਵਾ ਤੇ ਕਰਦਾ, ਵਾਧੂ ਕਰਦਾ ਸੇਵਾ। ਸੌਂਦਾ ਤੇ 1 ਘੰਟਾ ਜਾਂ ਅੱਧਾ ਘੰਟਾ ਸੌਣਾ ਵਾ, ਸਾਰੀ ਦਿਹਾੜੀ ਸੇਵਾ 'ਚ ਲੱਗਦਾ ਵਾ। ਸੇਵਾ ਬਹੁਤ ਕਰਦਾ ਚਾਚਾ ਮੇਰਾ।
ਵਧੀਆ ਲੱਗਦਾ ਤੈਨੂੰ?
ਹਾਂਜੀ।
ਲੱਗਿਆ ਪਿਆ ਹੈ।
ਹਾਂਜੀ।
ਚਲੋ, ਬਹੁਤ ਧੰਨਵਾਦ, ਜਿਉਂਦਾ ਰਹਿ ਪੁੱਤ। ਠੀਕ ਹੈ ਜੀ। ਹਾਂਜੀ, ਹਾਂਜੀ। ਅੱਛਾ, ਅੱਛਾ, ਨਹੀਂ, ਸਾਰਾ ਕੁਝ ਰੱਖਣਾ ਚਾਹੀਦਾ ਜੀ, ਬਿਲਕੁਲ।
ਮਿੱਟੀ ਵਾਲੀ ਵੀ ਪਰ ਮਿੱਟੀ ਪਾਉਣ ਵਾਲਾ ਜੀ, ਲੋਟਾ ਮੇਰੇ ਕੋਲ ਹੈਗਾ।
ਹਾਂਜੀ।
ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਇਹੀ ਕਹਾਣੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ ਕਿ ਲੋਕ ਉਹ ਵੀ ਹੈਗੇ ਆ ਜਿਹੜੇ ਕਹਿੰਦੇ ਆ ਵੀ ਸਭ ਕੁਝ ਗਿਆ, ਠੀਕ ਆ, ਉਹ ਵੀ ਸੱਚ ਆ, ਸੱਚ ਆ। ਪਰ ਯਾਰ ਆਹ ਵੀ ਤਾਂ ਸੂਰਮੇ ਹੈਗੇ ਆ ਨਾ ਜਿਹੜੇ ਕਹਿੰਦੇ ਕੋਈ ਨਹੀਂ ਬਾਈ, ਐਤਕੀ ਤਾਂ ਝੱਟ ਦੇਖਾਂ।
ਮਸ਼ਾਅੱਲਾ ਜੀ, ਧੰਨ ਹੌਸਲਾ ਏ ਲੋਕਾਂ ਦਾ।
ਵਾਕਈ ਬਹੁਤ ਜ਼ਿਆਦਾ ਜ਼ਬਰਦست, ਭਾਈ ਦਾ ਬੜਾ ਹੌਸਲਾ ਹੈ, ਉਹਨੇ ਜ਼ਰਾ ਘਬਰਾਇਆ ਨਹੀਂ ਹੈ। ਬੱਚੀ ਵੀ ਬਹੁਤ ਅੱਛੀ ਹੈ ਮਾਸ਼ਾਅੱਲਾ।
ਬੱਚੀ ਮਾਸ਼ਾਅੱਲਾ ਦੇ, ਬੱਚੀ ਦਾ ਵੀ اینا ਹੌਸਲਾ ਏ। ਸਾਡੇ ਤੇ ایتھے پانی ویکھ لے، ਵੇਖ ਕੇ ਡਰ ਜਾਂਦੇ ਨੇ ਬੱਚੇ।
اینے پانی دیکھ کے ڈر جاندے۔
ਤੇ ਮਾਸ਼ਾਅੱਲਾ ਵੀ ਬੜਾ ایہہ میں کہندا ایہہ پنجابیاں ਦੇ ਦਿਲ ای نیں۔ ایہہ کسے ہور پاسے آیا ہوندا، ਯਕੀਨ کر رو رو ਕੇ ਮਰ ਜਾਣਾ ਸੀ۔ ہیں؟ پٹ پٹ مر جاندے نیں، ہائے مر گئے اسیں، ਸਾਡਾ ککھ نہیں رہیا، ہائے اسیں رڑھ گئے، ہائے اسیں رڑھ گئے۔ پنجابی اوہ وی نیں جیہڑے وچارے جنہاں دا سب کجھ رڑھ وی گیا، لیکن اوہ فیر وی اوہناں نوں اک سمجھ لے راشن منگن لگے وی شرم آندی اے، کوئی اپنی ہیلپ منگن لگے وی اوہناں نوں شرم آندی اے۔ اوہ کئی کئی ایسے وی وچ ہیگے نیں، ہیں۔ تے آہ ویکھ ہن بندے دا حوصلہ دیکھ کہ اپنی ساری فصل تباہ ہو گئی اے، کہندا کوئی گل نہیں، گھبرانا نہیں۔ اسیں کاہتوں گھبرائیے، ਰੱਬ ਦੀ ਮਰਜ਼ੀ اے، ਜੋ ਮਰਜ਼ੀ کرے، اوہدی سی نا، فیر دے دے گا۔
بالکل، بہت حوصلہ بھائی دا، بھائی سانوں۔
تے ٹینشن ایندا نہیں لیندے، ویکھ لے۔ ایہہ ہر طرح دا ویکھ لے بندہ، ہر طرح دے ہیگے آ۔ پرسوں آپاں ویڈیو ویکھی سی جیہڑی آپاں، اوہدے وچ اوہ دیکھ لے، اوہ وی انسان ای سن جیہڑے گڈیاں امداد والیاں لے کے آؤندے سن تے اوہناں دا اوہ آہندے سن وی اسیں کھچ لئیے، ہاں۔ اکٹھے کری آئیے، اکٹھا کری آئیے، اکٹھا کری آئیے لوک، ہیں، مہینے دا اکٹھا ای کر لئیے راشن ای، وی تسیں جنہاں تک امداد، جیہڑے امداد دے حقدار نیں اوہناں تک پہنچن دیو۔ ہاں جی۔ جدوں تہاڈے کول ہیگا سامان، تسیں کاہتوں اکٹھا کری جان ڈئے؟ تے ایہی گل اے، ایہدے نال بہت زیادہ فرق پیندا اے۔ جیہڑا انسان نوں جیہنوں اگر نہیں لوڑ تے اوہنوں چاہیدا وی توں نہ اکٹھا کر، تیرے تے رب دی مہربانی وی تیرا لاس نہیں ہویا، تیرا نقصان نہیں ہویا، توں شکر ادا کر رب دا۔ توں بجائے اوہناں دے جنہاں تک وچاریاں، جنہاں کول کجھ وی نہیں، اوہناں تک سامان پہنچن دے توں، تاکہ اوہ وچارے اٹھ سکن۔ توں آپ ای اکٹھا کری جان ڈیا وی میں خزانہ بھر لواں، توں کنے کو دن کھائیں گا؟ تے باقی ایہہ جیہڑے ایداں دے بندے ہوندے نیں، ایہہ بھائی صاحب نیں، ایہہ انسانیت واسطے مثال آ، ہیں، کہ رب دی رضا چ راضی رہنا وا تے انسانیت دی خدمت کرنی اے۔ تے ماشاءاللہ میں کہندا سلیوٹ اے بھا جی تہانوں وی۔
تہانوں تے ماشاءاللہ۔ تہانوں وی پسند آئی ہوئے تے لائک، شیئر تے سبسکرائب ضرور کرو ساڈے چینل نوں۔
چودھری صاحب دی گل سن لئی جے، لائک شیئر کر دیو، ساڈے چینل WAHLA REACTION نوں سبسکرائب کر لیو۔ تے انشاءاللہ ملنے آں نویں ویڈیو دے نال۔ اپنا بہت سارا خیال رکھیو۔ ਅੱਲਾ ਨਿਗਹਿਬਾਨ۔